ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਪ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀਆਸ ਨਾ ਜਾਈ ਰਹਾ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ ආටපෑර හාරකාජෙස්ස රවනා භෙක්ෂේ ගටොුරි ලතිී සංඝමලාවේ ලීයාමේරයකර්තේ සන්තසාධපයසාතිී කාරගැලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਥੀ ਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਬਾਰ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬਿਖੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਖਾਰ ਗੈ ਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਕ ਸਰਬਤੋਕ ਪੂਰਨ ਪੂਰਾ ਸਤਿਗੁਰ ਪਾਇਆ 사ਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चारना सदा सुख दाई जो ईश सोई फल पावे ਬੇਥੇ ਆਸ ਨਾ ਜਾਈ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਬਰੇਮ ਭਗਤ ਤਾਂ ਕਾ ਮਨ ਲੀਨਾ ਬਾਰੇ ਬ੍ਰਹਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਵੇਖੇ ਗਾਠੋਰੀ ਲਾਠੀ ਸੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪੈ ਸਾਥੀ ਖਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸਿਰ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖदाई ਜੋ ਇਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ ආටපෑර හාරකාජෙස්ස රවනා භෙක්ෂේ ගටොරි ලතිී සංඝමලාවේ ලියාමේරේකර්තේ සන්තසාධපයසාතිී කාරගැලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਅਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਰਥਿਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਇ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਵੇਖੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਖਾਰ ਗੈਲੀ ਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਕ ਸਰਬਤੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चारना सदा सुख दाई जो ईशे सोई फल पावे ਬੇਥੇ ਆਸਨਾ ਜਾਈ ਕਰਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਬਰੇਮ ਭਗਤ ਤਾਂ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖੇ ਗਾਠੋਰੀ ਲਾਠੀ ਸੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਗੈਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਗੁਰ ਪਾਇਆ ਸਤਨਾਮ ਕਿਰਵਾਹੇ ਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖदाई ਜੋ ਇਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਬ੍ਰੇਮ ਭਗਤ ਤਾ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ආටපෑර හාරකාජෙස්ස රවනා භෙක්සේ ගටොුරි ලතිී සංඝමලාවේ ලාමේරේකර්තේ සන්තසාධපයසාතිී කාරගැලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਅਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਥੇ ਯਾਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤਿ ਭਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਤੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चारना सदा सुख दाई जो ईशे सोई फल पावे ਬੇਥੇ ਯਾ ਸਨਾ ਜਾਇ ਕਰਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਬਰੇਮ ਭਗਤ ਤਾ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਭਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਕਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸ਼ੇ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ආටපෑර හාරකාජෙස්ස රවනා භෙක්සේ ගටොරි ලතිී සංඝමලාවේ ලීාමේරයකර්තේ සන්තසාධපයසාතිී කාරගැලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਅਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈ ਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਤੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਭਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चारन सादा सुख दाई जो इश सोई फल पावे ਬੇਥੇ ਯਾ ਸਨਾ ਜਾਏ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਬਰੇਮ ਭਗਤ ਤਾਂ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਭਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਹਰ ਗੈਲੀ ਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸਿਰ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਪ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਈਸ਼ ਸੋਈ ਫਲ ਪਾਵੇ ਬੇਥੀ ਯਾਸ ਨਾ ਜਾਈ ਕਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਬਰੇਮ ਭਗਤ ਤਾ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ਆਠ ජ රවනා භෙක්ෂේ ගටුරි ලාතිී සංගමලාවේ ලීයාමේරේකර්තේ සාන්තසාධපයසාथී කාරගෑලින්නේ සරභස දින්නේ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨ